ਪੰਜਾਬ ਦਾ ਸਭ ਤੋਂ ਵੱਧ ਹਰਿਆਲੀ ਵਾਲਾ ਪਿੰਡ ਆ ਇਹ। ਪਿੰਡ ਦੇ 500 ਏਕੜ ਦੇ ਵਿੱਚ ਤੁਹਾਨੂੰ ਸਿਰਫ ਦਰਖਤ ਹੀ ਮਿਲਣਗੇ। ਇੱਥੇ ਹੀ ਬਸ ਨਹੀਂ, ਦਰਖਤ ਵੀ ਉਹ ਆ ਜਿਹੜੇ ਆਮ ਪਿੰਡਾਂ ਖੇਤਾਂ ਚੋਂ ਅਲੋਪ ਹੋ ਚੁੱਕੇ ਆ। ਭਾਵ ਇੱਕ ਬਣੇ ਤਣੇ ਜੰਗਲ ਨੂੰ ਸਾਂਭੀ ਬੈਠਾ ਇਹ ਪਿੰਡ। ਇੱਥੇ ਆ ਕੇ ਤੁਹਾਨੂੰ ਇੰਜ ਲੱਗੂ ਜਿਵੇਂ 100 ਸਾਲ ਪੁਰਾਣੇ ਸਾਂਝੇ ਪੰਜਾਬ 'ਚ ਆ ਗਏ ਹੁੰਦੇ ਆ। ਏਸੀ ਕੂਲਰਾਂ ਤੋਂ ਕੋਹਾਂ ਦੂਰ ਜਦ ਤੁਸੀਂ ਇਸ ਹਰਿਆਲੀ 'ਚ ਪਹੁੰਚਦੇ ਹੋ ਤਾਂ ਜੂਨ ਜੁਲਾਈ ਦੀ ਗਰਮੀ ਵੀ ਇਸ ਹਰਿਆਲੀ ਅੱਗੇ ਬੇਵਸ ਲੱਗਦੀ ਹੈ। ਇਕੱਲੇ ਦਰਖਤ ਹੀ ਕਿਉਂ, ਕਹਿੰਦੇ ਨੇ ਬਹੁਤੇ ਉਹ ਪੰਛੀ ਜਿਹੜੇ ਪੰਜਾਬ ਭਰ ਚੋਂ ਅਲੋਪ ਹੋ ਗਏ ਤੁਹਾਨੂੰ ਇਸ ਹਰੇ ਭਰੇ ਪਿੰਡ 'ਚ ਮਿਲ ਜਾਣਗੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television. ਜਦੋਂ ਵਾਤਾਵਰਨ ਦੀ ਗੱਲ ਚੱਲਦੀ ਹੈ ਤਾਂ ਪੰਜਾਬ ਦੇ ਵਿੱਚ ਆਲ ਓਵਰ ਜਦੋਂ ਦੇਖਦੇ ਹਾਂ ਵੀ 33% ਸਾਨੂੰ ਦਰਖਤ ਚਾਹੀਦੇ ਨੇ, ਪਰ ਅੱਜ ਜਿਹੜੀ ਰੇਸ਼ੋ ਆ ਰਹੀ ਹੈ 3 ਜਾਂ 4% ਹੈਗੇ ਨੇ ਤੇ ਲੋਕ ਬਹੁਤੀ ਪਰਵਾਹ ਨਹੀਂ ਕਰਦੇ ਵਾਤਾਵਰਨ ਨੂੰ ਲੈ ਕੇ, ਨਾ ਸਰਕਾਰਾਂ ਕਰਦੀਆਂ। ਜਦੋਂ ਕੋਈ ਵੱਡੇ ਰੋਡ ਬਣਦੇ ਆ, ਤੁਸੀਂ ਬਠਿੰਡਾ ਤੋਂ ਅੰਮ੍ਰਿਤਸਰ ਜਾਣਾ, ਬਠਿੰਡਾ ਤੋਂ ਚੰਡੀਗੜ੍ਹ ਹੈ, ਬਠਿੰਡਾ ਤੋਂ ਅਬੋਹਰ ਗੰਗਾਨਗਰ ਵਾਲੇ ਆ, ਉਹ ਦਰਖਤ ਬਹੁਤ ਵੱਡੇ ਪੱਧਰ ਤੇ ਪੱਟੇ ਗਏ, ਪਰ ਸਰਕਾਰ ਨੇ ਕੋਈ ਪਾਲਿਸੀ ਲਿਆ ਕੇ ਪਹਿਲਾਂ ਦਰਖਤ ਨਹੀਂ ਲਾਏ ਤਾਂ ਜੋ ਵੱਡੇ ਹੋ ਕੇ ਛਾਂ ਦੇਣ ਤੇ ਵਾਤਾਵਰਨ ਨੂੰ ਸਹੀ ਕਰਨ, ਸ਼ੁੱਧ ਕਰਨ। ਇਹ ਜਦੋਂ ਜ਼ਿਆਦਾ ਲੋਕ ਇਸ ਤਰ੍ਹਾਂ ਕਰ ਰਹੇ ਆ, ਪਰ ਕੁਝ ਲੋਕ ਅਜਿਹੇ ਵੀ ਹੈਗੇ ਆ ਜਿਨ੍ਹਾਂ ਨੂੰ ਦਰਦ ਹੁੰਦਾ, ਜਿਨ੍ਹਾਂ ਦਾ ਸ਼ੌਂਕ ਹੁੰਦਾ, ਜਿਨ੍ਹਾਂ ਨੂੰ ਲੱਗਦਾ ਵੀ ਆਪਾਂ ਨੂੰ ਵਾਤਾਵਰਨ ਬਚਾਉਣ ਦੇ ਲਈ ਕੁਝ ਨਾ ਕੁਝ ਹੰਭਲਾ ਮਾਰਨਾ ਚਾਹੀਦਾ। ਤੇ ਅਜਿਹੇ ਸ਼ਖਸ ਜਿਹੜੇ ਹੈਗੇ ਆ, ਅਜਿਹੀ ਟੀਮ ਹੈਗੀ ਹੈ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਅਸੀਂ ਪਹੁੰਚੇ ਹੋਏ ਹਾਂ ਪਿੰਡ Gobindpura ਦੇ ਵਿੱਚੋਂ Harrangpura ਪਿੰਡ ਬਣਿਆ, ਉਹਦੇ ਸਰਪੰਚ ਨੇ ਸਾਡੇ ਨਾਲ ਨਵਤੇਜ ਸਿੰਘ ਜੀ ਤੇ ਉਹਨਾਂ ਦੀ ਟੀਮ ਹੈ, ਸਾਰੀ ਗੱਲਬਾਤ ਕਰਾਂਗੇ। ਜਿਹੜੀ ਇਹ ਝਿਰੀ ਹੈਗੀ ਹੈ, ਝਿਰੀ ਦਾ ਕੀ ਇਤਿਹਾਸ ਹੈ, ਕਿੰਨੇ ਦਰਖਤ ਲਾਏ ਹੈ, ਕਿਹੜੇ ਕਿਹੜੇ, ਕੀ ਮਾਹੌਲ ਆ, ਸਾਰੀ ਗੱਲਬਾਤ ਅਸੀਂ ਇਹਨਾਂ ਤੋਂ ਸਮਝਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸਰਪੰਚ ਸਾਹਿਬ ਠੀਕ ਹੋ?
ਬਹੁਤ ਵਧੀਆ, ਮਿਹਰਬਾਨੀ ਤੁਹਾਡਾ, ਧੰਨਵਾਦ ਜੀ।
ਅੱਛਾ, ਪਹਿਲਾਂ ਤਾਂ ਥੋੜ੍ਹੇ ਸ਼ਬਦਾਂ 'ਚ ਜਿਹੜਾ ਇਹ ਝਿਰੀ ਹੈਗੀ ਹੈ, ਇਹਦੇ ਪਿੱਛੇ ਥੋੜ੍ਹੀ ਬੈਕਗ੍ਰਾਉਂਡ, ਇਹਦਾ ਇਤਿਹਾਸ ਦੱਸਿਓ।
ਦੇਖੋ, ਜਿਹੜੀ ਇਹ ਜਗ੍ਹਾ ਹੈ ਝਿੜੀ ਆਪਾਂ ਜਿਹਨੂੰ ਕਹਿੰਦੇ ਆ, ਇਹ ਬਾਬਾ ਭਾਈ ਭਗਤੂ ਜੀ ਦੀ ਇਹ ਜਗ੍ਹਾ ਹੈ।
ਹੂੰ ਹੂੰ ਹੂੰ
ਉੱਥੇ ਬਾਬਾ ਭਾਈ ਭਗਤੂ ਜੀ ਇੱਥੇ ਗਊਆਂ ਚਾਰਦੇ ਸੀਗੇ, ਤਾਂ ਇਹ ਸਾਡੇ ਪਿੰਡ ਲਈ ਇਹ ਵਰਦਾਨ ਹੈ ਜੀ ਵੀ ਸਾਡੇ ਪਿੰਡ ਦਾ ਇਹ ਮਤਲਬ ਇੱਥੇ ਜਗ੍ਹਾ ਸਾਡੇ ਪਿੰਡ 'ਚ ਹੈਗੀ ਹੈ।
ਹੂੰ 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 ਤੇ ਕਿੰਨਾ ਏਰੀਆ ਹੈਗਾ ਇਹ?
ਇਹ ਜਿਵੇਂ ਪੁਰਾਣਾ ਆਪਾਂ ਕਹਿੰਦੇ ਸੀ ਜੀ ਵੀ 500 ਘੁਮਾ ਕਹਿੰਦੇ ਸੀ ਜਾਂ ਏਕੜ ਜੋ ਵੀ ਹੈਗਾ ਸਿਸਟਮ ਪੁਰਾਣੇ ਬਜ਼ੁਰਗਾਂ ਤੋਂ ਸੁਣਿਆ ਹੋਇਆ, ਉਹ ਚੀਜ਼ ਇਹ 500 ਦੇ ਕਰੀਬ।
ਉਵੇਂ ਸੀ। ਹੂੰ ਹੂੰ ਅਸੀਂ ਪਹਿਲਾਂ ਜੋ ਕਈ ਵਾਰੀ ਕਈ ਸਾਲ ਲੰਘਦੇ ਰਹੇ ਹਾਂ ਜਾਂ ਕਈ ਵਾਰ ਗੇੜਾ ਲੱਗਦਾ ਇੱਥੇ, ਜਿਹੜੇ ਪੁਰਾਣੇ ਦਰਖਤ ਆ ਤੁਹਾਡੇ, ਜਿਹੜੇ ਤੁਸੀਂ ਨਵੇਂ ਲਾਏ ਉਹ 'ਤੇ ਵੀ ਗੱਲ ਕਰਾਂਗੇ। ਜਿਹੜੇ ਪਹਿਲਾਂ ਕੀ ਦਰਖਤ ਸੀਗੇ ਇੱਥੇ ਪੁਰਾਣੇ, ਜਿਹੜੇ ਆਪਣੇ ਦੇਸੀ ਪੰਜਾਬ ਦੇ?
ਦੇਖੋ, ਜ਼ਿਆਦਾਤਰ ਤਾਂ ਜਿਹੜਾ ਇਹ ਬਣ ਦਾ ਦਰਖਤ ਆਪਾਂ ਪਿੱਛੇ ਤੇ ਹੈਗਾ ਜੀ, ਬਣ ਦਾ ਦਰਖਤ ਹੈ, ਸਰੀਂ ਸੀਗੇ ਜੀ, ਜੰਡ ਸੀ, ਕਰੀਰ ਸੀ, ਕਿੱਕਰਾਂ, ਫਲਾਹੀ, ਐਦਾਂ ਦੇ ਇਹ ਪੌਦੇ ਸੀ, ਬੋਹੜ ਵਗੈਰਾ, ਪਿੱਪਲ ਵੀ ਸੀਗੇ ਜੀ।
ਹੂੰ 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 ਕਿੱਕਰਾਂ, ਹੂੰ ਹੂੰ
ਤਾਂ ਜਿਹੜੇ ਹੁਣ ਨਵੇਂ ਹੈ, ਨਵੀਂ ਜਿਹੜੀ ਨਵੇਂ ਚੱਲ ਰਹੇ ਉਹ ਅਸੀਂ ਫਿਲਹਾਲ ਲਾ ਰਹੇ ਹਾਂ ਜੀ।
ਅੱਛਾ, ਤੁਸੀਂ ਜਦੋਂ ਸਰਪੰਚ ਬਣੇ, ਹੁਣ ਤਾਂ ਤੁਸੀਂ ਚਲੋ ਤੁਹਾਡਾ ਸਮਾਂ ਪੂਰਾ ਹੋ ਗਿਆ ਸਾਰੇ ਸਰਪੰਚਾਂ ਦੇ ਪੰਜਾਬ 'ਚ, ਤਾਂ ਤੁਸੀਂ ਸ਼ੁਰੂਆਤ ਕਿਵੇਂ ਸੋਚਿਆ ਵੀ, ਕਿਉਂਕਿ ਇੱਕ ਲੱਗਦਾ ਹੁੰਦਾ ਵੀ ਦਰਖਤ ਤਾਂ ਬਹੁਤ ਜ਼ਿਆਦਾ ਪਹਿਲਾਂ ਹੀ ਹੈਗਾ, ਫਿਰ ਕਿਵੇਂ ਮਨ 'ਚ ਕਿਵੇਂ ਆਇਆ ਖਿਆਲ?
ਜੀ। ਵੇਖੋ ਜੀ, ਇੱਕ ਮੈਂ ਸਨ 1998 ਦੇ ਵਿੱਚ ਕਲੱਬ ਦਾ ਪ੍ਰਧਾਨ ਸੀਗਾ ਬਣਾਇਆ ਮੈਨੂੰ ਨੌਜਵਾਨਾਂ ਨੇ।
ਹੂੰ ਹੂੰ
ਇਸ ਤੋਂ ਬਾਅਦ ਮੈਂ ਬਲਾਕ ਸੰਮਤੀ ਮੈਂਬਰ ਬਣ ਗਿਆ ਜੀ।
ਤਾਂ ਉਸ ਟਾਈਮ ਹੀ ਕਲੱਬ ਦੇ ਵਿੱਚ, ਪਿੰਡ ਦੇ ਵਿੱਚ ਸੇਵਾ ਕਰਨੀ, ਇੱਦਾਂ ਦਾ ਕੋਈ ਕਰਨਾ ਸਿਸਟਮ। ਪੌਦੇ ਪਹਿਲਾਂ ਵੀ ਲਾਉਂਦੇ ਸੀ, 1998 ਵਿੱਚ ਵੀ ਮੈਂ ਪੌਦੇ ਲਾਏ ਸੀਗੇ, ਪਰ ਜਦੋਂ ਪੰਚਾਇਤ ਬਣੀ ਜੀ ਉਦੋਂ ਮਨ ਦੇ ਵਿੱਚ ਸੀਗਾ।
ਹੂੰ ਹੂੰ
ਪਰ ਜਦੋਂ 2020 ਦੇ ਵਿੱਚ ਕਰੋਨਾ ਦਾ ਕਾਲ ਆਇਆ ਤਾਂ ਕਰੋਨਾ ਕਾਲ ਦੌਰਾਨ ਬੜਾ ਆਕਸੀਜਨ ਦਾ ਰਿਹਾ ਦਾਇਰਾ, ਹੈ ਨਾ।
ਹੂੰ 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 ਹੂੰ
ਅਤੇ ਅਸੀਂ ਦੇਖਦੇ ਹਾਂ ਸਰਕਾਰਾਂ ਸੜਕਾਂ ਬਣਾ ਰਹੀਆਂ, ਪੌਦੇ ਪੱਟੀ ਜਾ ਰਹੀਆਂ ਅਤੇ ਸੋਰਸ ਕੋਈ ਹੈ ਨਹੀਂ ਲਾਉਣ ਦੇ, ਨਾ ਕੋਈ ਸਿਸਟਮ ਜਿਹਾ ਮੈਨੂੰ ਲੱਗਿਆ ਨਹੀਂ।
ਹੂੰ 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 ਹੂੰ
ਪਰ ਜਿਹੜੀ ਮੇਰੀ ਇਹ ਟੀਮ ਹੈਗੀ ਹੈ, ਨਾਲ ਹੋਰ ਵੀ ਮੁੰਡੇ ਮੇਰੇ ਨਾਲ ਹੈਗੇ ਜੁੜੇ ਹੋਏ, ਤਾਂ ਉਹਨਾਂ ਨੂੰ ਮੈਂ ਕਿਹਾ ਵੀ ਆਪਾਂ ਨੂੰ ਇੱਕ ਆਪਣੇ ਕੋਲ ਜਗ੍ਹਾ ਹੈਗੀ ਹੈ, ਬਾਬਾ ਭਾਈ ਭਗਤੂ ਦੀ ਜਗ੍ਹਾ ਜਿਹੜੀ, ਵੀ ਉੱਥੇ ਕਿਉਂਕਿ ਪੌਦੇ ਲਾਏ ਜਾਣ।
ਹੂੰ ਹੂੰ ਹੂੰ
ਤਾਂ ਫਿਰ ਮੇਰੀ ਟੀਮ ਨੇ ਮੈਨੂੰ ਹੁੰਗਾਰਾ ਦਿੱਤਾ, ਤਾਂ ਅਸੀਂ ਅੱਜ ਤੁਹਾਡੇ ਸਾਹਮਣੇ ਸਕਸੈਸਫੁਲ ਪੌਦੇ ਲਾਏ ਹੋਏ ਆ ਜੀ।
ਹੂੰ। ਅੱਛਾ, ਕਿੰਨੇ ਕੁ ਪ੍ਰਕਾਰ ਦੇ ਪੌਦੇ ਆ?
ਇੱਥੇ ਅਸੀਂ 50 ਤੋਂ 52 ਕਿਸਮਾਂ ਲਾਈਆਂ ਹੋਈਆਂ ਜੀ ਇੱਥੇ, ਜਿਹੜੇ ਕਿ ਰਾਊਂਡ ਗਲਾਸ ਫਾਊਂਡੇਸ਼ਨ ਮੁਹਾਲੀ ਹੈ ਜੀ, ਉਹਨਾਂ ਦੇ ਸਹਿਯੋਗ ਨਾਲ ਅਸੀਂ ਉਹਨਾਂ ਤੋਂ ਪੌਦੇ ਲਏ ਜੀ।
ਹੂੰ। ਅੱਛਾ। ਹੂੰ
ਕੁਛ ਆਪਣੀਆਂ ਜਿਹੜੀਆਂ ਸਰਕਾਰੀ ਨਰਸਰੀਆਂ ਉਹਨਾਂ ਤੋਂ ਲੈ ਲਏ, ਅਤੇ ਅਸੀਂ ਮਤਲਬ ਸਾਡੀ ਟੀਮ ਦੇ ਸਹਿਯੋਗ ਨਾਲ ਇਹ ਪੌਦੇ ਲਾਏ ਆ ਜੀ।
ਹੂੰ। ਤੇ ਕਿੰਨਾ ਸਮਾਂ ਹੋ ਗਿਆ ਲਗਾਤਾਰ ਲਾਉਂਦਿਆਂ ਨੂੰ?
ਸਾਨੂੰ 5.5 ਸਾਲ ਤੋਂ ਮੈਨੂੰ ਸਰਪੰਚ ਨੂੰ ਹੋ ਗਏ ਜੀ, ਤੇ ਉਦੋਂ ਪਹਿਲਾਂ 1998 ਤੋਂ ਲੈ ਕੇ ਤਾਂ ਇੱਕ ਤੇ ਇੱਕ ਅੱਧਾ ਲਾਉਂਦੇ ਸੀਗੇ।
ਹੂੰ ਹੂੰ। ਅੱਛਾ। ਅੱਛਾ।
ਹੁਣ ਤਾਂ ਇਹ ਰੂਟੀਨ ਦੇ ਵਿੱਚ ਹੀ ਅਸੀਂ ਤਕਰੀਬਨ 5000 ਪੌਦਾ ਜਿਹੜਾ ਸਕਸੈਸਫੁਲ ਹੈ ਇੱਥੇ ਸਾਡਾ, ਤਾਂ 50-52 ਕਿਸਮਾਂ ਹੈ ਜੀ।
ਹੂੰ। ਤੇ ਡੇਰੇ ਵੱਲੋਂ ਸਹਿਯੋਗ ਕਿਵੇਂ ਰਹਿੰਦਾ?
ਡੇਰੇ ਦਾ ਤਾਂ ਪੂਰਾ ਸਹਿਯੋਗ ਹੈ, ਜਿਹੜੇ ਬਾਬਾ ਪੂਰਨਦਾਸ ਜੀ ਨੇ, ਉਦੋਂ ਪਹਿਲਾਂ ਬਾਬਾ ਸਤਪਾਲ ਦਾਸ ਜੀ ਸੀਗੇ ਜੀ, ਜਾਂ ਜਿੰਨੇ ਡੇਰੇ ਦੇ ਸੇਵਾਦਾਰ ਹੈ, ਮੈਂ ਨਾ ਵੀ ਬਹੁਤ ਜ਼ਿਆਦਾ ਸਹਿਯੋਗ ਹੈ ਬਾਬਾ ਜੀ ਵੱਲੋਂ।
ਹੂੰ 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 ਹੂੰ।
ਤਾਂ ਕਿਹਾ ਜਾਂਦਾ ਵੀ ਜੋ ਵੀ ਇਸ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ ਤਾਂ ਸਾਡੇ ਤੋਂ ਪ੍ਰੋਵਾਈਡ ਕਰਾਓ ਜੀ।
ਜਿਵੇਂ ਤੁਸੀਂ ਪੌਦੇ 50-52 ਪ੍ਰਕਾਰ ਦੇ ਆ, ਫਿਰ ਇਹ ਚੁਆਇਸ ਕਿਵੇਂ ਹੋਈ? ਤੁਸੀਂ ਕਿਸੇ ਨਾਲ ਸਲਾਹ ਕੀਤੀ ਵੀ ਇਹਦਾ ਆਹ ਫਾਇਦਾ, ਉਹਦਾ ਆਹ ਫਾਇਦਾ, ਕੋਈ ਕਿਸੇ ਦੀ ਬੂਟੀ ਦਾ ਫਾਇਦਾ ਹੁੰਦਾ, ਕਿਸੇ ਦੇ ਫਲ ਦਾ ਫਾਇਦਾ ਹੁੰਦਾ, ਕੋਈ ਆਕਸੀਜਨ ਵੱਧ ਦਿੰਦਾ?
ਵੇਖੋ ਜੀ, ਜਿਹੜੇ ਤਾਂ ਹੈਗੇ ਕਿ ਫਰੂਟ ਵਾਲੇ ਪੌਦੇ, ਤਾਂ ਉਹਨਾਂ ਨੂੰ ਜਿਹੜੇ ਪੰਛੀ ਆ ਉਹ ਫਰੂਟ ਵੀ ਉਹ ਪੰਛੀ ਫਰੂਟ ਖਾਂਦੇ ਆ ਨਾ।
ਹੂੰ ਹੂੰ
ਤਾਂ ਜਿਹੜੇ ਆਕਸੀਜਨ ਵਾਲੇ ਆ ਉਹ ਵੀ ਲਾਏ ਹੋਏ ਆ ਜੀ।
ਹੂੰ।
ਡਾਕਟਰ ਹੈਗੇ ਰਜਨੀਸ਼ ਜੀ ਮੁਹਾਲੀ ਤੋਂ, ਮੈਂ ਉਹਨਾਂ ਨਾਲ, ਮੇਰਾ ਉਹਨਾਂ ਨਾਲ ਫੇਸਬੁੱਕ 'ਤੇ ਮੇਰੀ ਛੋਟੀ ਇੱਕ ਫੇਸਬੁੱਕ ਚੱਲਦੀ ਹੈ, ਉਹਦੇ 'ਤੇ ਉਹਨਾਂ ਨੇ ਮੇਰੇ ਨਾਲ ਤਾਲਮੇਲ ਕੀਤਾ।
ਉਹਨਾਂ ਨਾਲ ਸਲਾਹ ਕਰੀ। ਹੂੰ ਹੂੰ
ਤਾਲਮੇਲ ਤੋਂ ਬਾਅਦ ਜਦੋਂ ਇਹਨਾਂ ਨੇ ਵਿਜ਼ਿਟ ਕੀਤਾ ਇੱਥੇ, ਤਾਂ ਵਿਜ਼ਿਟ ਕੀਤਾ, ਮੈਂ ਉਹਨਾਂ ਨੂੰ ਜਗ੍ਹਾ ਦਿਖਾਈ, ਤਾਂ ਉਹਨਾਂ ਨੇ ਕਿਹਾ ਵੀ ਇੱਥੇ ਸਰਪੰਚ ਸਾਹਿਬ ਵੀ ਆਹ ਪੌਦੇ ਲੱਗ ਸਕਦੇ ਇੱਥੇ।
ਹੂੰ ਹੂੰ
ਮੈਂ ਕਿਹਾ ਕੋਈ ਨਵੀਆਂ ਵੈਰਾਈਟੀਆਂ ਜੀ। ਫਿਰ ਜਿਵੇਂ ਪੁਰਾਣੇ ਦਰਖਤ ਸੀ, ਜਿਵੇਂ ਰੂੜਾ ਸੀਗਾ ਜੀ, ਰੂੜਾ ਤਕਰੀਬਨ ਦੇਖਣ ਨੂੰ ਬੱਚਿਆਂ ਨੂੰ ਨਹੀਂ ਪਤਾ ਰੂੜਾ ਕਿਹੜਾ ਜੀ, ਰੂੜਾ ਲਾਇਆ ਜੀ ਇੱਥੇ ਅਸੀਂ, ਪਿਲਕਣ ਲਾਈ ਜੀ ਇੱਥੇ, ਜੰਡ ਵੀ ਲਾਏ ਜੀ ਇੱਥੇ, ਫਲਾਹੀ ਹੈਗੀਆਂ ਜੀ, ਫਰਮਾਹ ਹੈਗਾ ਜੀ, ਰੇਰੂ ਹੈ ਜੀ, ਜਿਵੇਂ ਗੁਰਬਾਣੀ ਵਿੱਚ ਆਉਂਦਾ ਸਿੰਬਲ ਦਾ ਰੁੱਖ ਹੈ ਨਾ ਜੀ, ਉਹ ਵੀ ਲਾਇਆ ਹੋਇਆ ਜੀ।
ਹੂੰ ਹੂੰ। ਨਹੀਂ ਪਤਾ, ਨਹੀਂ ਪਤਾ। ਹੂੰ। ਜੰਡ। ਹੂੰ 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 ਹੂੰ। ਰੁੱਖ, ਹਾਂ ਹਾਂ।
ਤਾਂ ਅਸੀਂ ਮਤਲਬ ਅੱਗੇ ਵੀ ਸੋਚਿਆ, ਜਿਵੇਂ ਹੈਗਾ ਸੰਭਾਲੂ ਪੌਦਾ ਜੀ ਇੱਥੇ, ਉਹ ਜਿਵੇਂ ਅਗਰਬੱਤੀ ਲੱਗਣ ਦੀ ਇੱਦਾਂ ਦੀ ਸਮੈਲ ਆਉਂਦੀ ਉਹ 'ਚੋਂ।
ਹੂੰ ਹੂੰ ਹੂੰ
ਅਸੀਂ ਮਹਿੰਦੀ ਲਾਈ ਹੋਈ ਹੈ ਜੀ, ਨਾਲ ਆਪਣਾ ਕੜ੍ਹੀ ਪੱਤਾ ਲਾਇਆ ਹੋਇਆ ਜੀ, ਔਲੇ ਬਹੇੜੇ ਇੱਦਾਂ ਦੇ ਸਾਰੇ ਇਹ ਪੌਦੇ ਲਾਏ ਹੋਏ ਆ।
ਹੂੰ ਹੂੰ ਹੂੰ।
ਹੁਣ ਬਾਬਾ ਜੀ ਨਾਲ ਮੇਰੀ ਇੱਕ ਦੋ ਦਿਨ ਪਹਿਲਾਂ ਗੱਲਬਾਤ ਹੋਈ ਸੀ, ਸਾਡੀ ਇੱਛਾ ਇਹ ਹੈ ਵੀ ਇੱਥੇ ਚੰਦਨ ਲਾਇਆ ਜਾਵੇ ਜੀ।
ਅੱਛਾ।
ਅਸੀਂ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਕੇਰਾਂ ਤਾਂ ਥੋੜ੍ਹੇ ਪੌਦੇ ਲਾਵਾਂਗੇ ਚੰਦਨ ਦੇ, ਜੇ ਉਹ ਸਕਸੈਸਫੁਲ ਹੁੰਦੇ ਆ ਤਾਂ ਅਸੀਂ ਕੋਸ਼ਿਸ਼ ਕਰਾਂਗੇ ਵੀ ਜ਼ਿਆਦਾ ਪੌਦੇ ਚੰਦਨ ਦੇ ਲੱਗ ਜਾਣ ਇੱਥੇ, ਕਿਉਂਕਿ ਚੰਦਨ ਨਹੀਂ ਤਾਂ ਖੁਸ਼ਬੂ ਦਿੰਦਾ, ਜਿਹਦੇ ਨਾਲੇ ਤੁਸੀਂ ਸਾਰੇ ਚੰਦਨ ਬਾਰੇ ਤਾਂ ਜਾਣੂ ਹੀ।
ਹੂੰ ਹੂੰ।
ਤਾਂ ਫਿਰ ਜਿਵੇਂ ਦਰਖਤ ਲਾਏ ਆ, ਕਈ ਮਹਿੰਗੇ ਸਸਤੇ ਜਾਂ ਉਹ ਸਾਰੀਆਂ ਚੀਜ਼ਾਂ ਹੁੰਦੀਆਂ, ਕੋਈ ਦਰਖਤ ਕਾਫੀ ਕੀਮਤੀ ਵੀ ਹੁੰਦਾ, ਫਿਰ ਇੱਥੇ ਜਿਵੇਂ ਖੁੱਲ੍ਹਾ ਪਿਆ ਸਾਰਾ, ਕੀ ਧਾਰਨਾ ਹੈਗੀ ਲੋਕਾਂ ਦੀ ਇਹਦੇ ਬਾਰੇ, ਝਿੜੀ ਬਾਰੇ?
ਦੇਖੋ, ਜਿਹੜੀ ਇਹ ਬਾਬੇ ਭਾਈ ਭਗਤੂ ਦੀ ਜਗ੍ਹਾ ਹੈ ਜਿੱਥੇ ਇੱਥੇ ਸਾਡੇ ਪਿੰਡ ਦੇ ਲੋਕ ਲੱਕੜ ਨਹੀਂ ਲੈ ਕੇ ਜਾਂਦੇ ਇੱਥੇ। ਕੁਛ ਅਸੀਂ ਥੋੜ੍ਹਾ ਜਿਹਾ ਕਿ ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ ਉਹਨਾਂ ਲਈ ਅਸੀਂ ਇੱਕ ਬੋਰਡ ਲਿਖ ਕੇ ਵੀ ਲਾਇਆ ਹੋਇਆ ਹੈ ਵੀ ਭਾਈ ਇੱਥੇ ਲੱਕੜ ਦੀ ਵੱਢਣ ਦੀ ਮਨਾਹੀ ਹੈ, ਤਾਂ ਜਾਂ ਕੋਈ ਕੂੜਾ ਜਾਂ ਹੋਰ ਇੱਦਾਂ ਸਿੱਟਣ ਦੀ ਮਨਾਹੀ ਹੈ ਜੀ।
ਖਰਾਬ ਨਾ ਕਰੋ।
ਹਾਂ, ਇੱਥੇ ਇਹਨੂੰ ਵਾਤਾਵਰਨ ਨੂੰ ਖਰਾਬ ਨਾ ਕੀਤਾ ਜਾਵੇ। ਜੇ ਆਪਾਂ ਹੁਣ ਇੱਥੇ ਹੁਣ ਵੇਖੋ ਬਿਲਕੁਲ ਖੜ੍ਹੇ ਹਾਂ ਜੀ, ਤਾਂ ਬੜਾ ਸਾਹ ਸੌਖਾ ਆਉਂਦਾ ਆਪਾਂ ਨੂੰ। ਜੇ ਆਪਾਂ ਟੈਂਪਰੇਚਰ ਦੀ ਗੱਲ ਕਰੀਏ ਤਾਂ ਇੱਥੇ ਆਪਾਂ ਨੂੰ ਦੱਸਣ ਨਾਲ ਨਹੀਂ, ਆਪਾਂ ਨੂੰ ਦੇਖਣ ਨਾਲ ਹੀ ਪਤਾ ਲੱਗਦਾ ਜਿੰਨੇ ਆਪਾਂ ਬੰਦੇ ਖੜ੍ਹੇ ਹਾਂ ਇੱਥੇ।
ਫਰਕ ਪੈਂਦਾ,
ਤੇ ਇਸ ਕਰਕੇ ਮੈਂ ਤਾਂ ਇਹ ਸਭ ਨੂੰ ਇਹੀ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਵੀ ਜਿੰਨਾ ਜਿਸ ਕੋਲ ਸਮਾਂ ਹੈਗਾ, ਜਿਵੇਂ ਮੇਰੇ ਟੀਮ ਦੇ ਮੈਂਬਰ ਹੈਗੇ ਨੇ, ਇਹ ਵੀ ਪੌਦਿਆਂ ਨੂੰ ਪਾਣੀ ਪਾ ਰਹੇ ਨੇ, ਪੌਦਿਆਂ ਨੂੰ ਜੇ ਕੋਈ ਦਵਾਈ ਵਗੈਰਾ ਦੀ ਲੋੜ ਪੈਂਦੀ ਹੈ ਤਾਂ ਅਸੀਂ ਉਹ ਪੰਚਾਇਤ ਦੇ ਵਿੱਚੋਂ ਵੀ ਪ੍ਰੋਵਾਈਡ ਕਰਾਉਣੇ ਆ, ਤਾਂ ਪਾਣੀ ਦੀਆਂ ਪਾਈਪਾਂ ਜਾਂ ਜੋ ਵੀ ਹੈਗਾ ਉਹ ਕਰਾਉਣੇ ਪੈਡ। ਤੇ ਪਰ ਜੇ ਕੋਈ ਬੰਦਾ ਚਾਹੁੰਦਾ ਵੀ ਪੌਦੇ ਲੱਗਣੇ ਚਾਹੀਦੇ ਆ ਤਾਂ ਸਾਡੇ ਕੋਲ ਜਗ੍ਹਾ ਹੈ ਤੇ ਇੱਥੇ ਤੁਸੀਂ ਆ ਕੇ ਪੌਦੇ ਲਗਵਾ ਸਕਦੇ ਹੋ, ਲਾ ਸਕਦੇ ਹੋ ਜੀ।
ਕਿੰਨਾ ਕੁ ਫਿਰ ਸਮਾਂ ਦਿੰਦੇ ਰਹੇ ਤੁਸੀਂ ਖੁਦ?
ਮੈਂ ਤਾਂ ਜੀ ਬਾਈ ਜੀ ਖੜ੍ਹੇ ਆ, ਇਹਨਾਂ ਨੇ ਵੀ ਇੱਕ ਦਿਨ ਗੱਲ ਕਹੀ ਸੀ, ਮੈਂ ਤਾਂ ਆਪਦੇ ਘਰ ਨੂੰ ਜਾਂ ਆਪਦੇ ਪਿਛਾਂਹ ਸਿਸਟਮ ਨੂੰ, ਆਪਦੇ ਨੂੰ ਜਿਹੜਾ ਆਪਣਾ ਘਰ ਦਾ ਦਾਇਰਾ ਹੁੰਦਾ ਉਹਨੂੰ ਨਾ ਪ੍ਰਵਾਹ ਕਰਦੇ ਹੋਏ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸਮਾਂ ਇੱਥੇ ਐਕਸਪੈਂਡ ਕਰਦਾ ਜੀ।
ਹਾਂਜੀ, ਕੀ ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਸਾਡੀ ਪੰਚਾਇਤ ਨੇ ਬਹੁਤ ਵਧੀਆ ਕੰਮ ਕਰਿਆ ਜੀ। ਮਤਲਬ ਸਾਰਾ ਕੁਝ ਇਹਨਾਂ ਨੇ ਆਪਦੇ ਘਰ ਦਾ ਨਾਮ ਪ੍ਰਵਾਹ ਕਰਦੇ ਹੋਏ ਬਹੁਤ ਵਧੀਆ ਇੱਥੇ ਮਤਲਬ ਆ ਕੇ ਕੰਮ ਕਰਦੇ ਆ। ਨਰੇਗਾ ਟੀਮ ਹੈ ਸਾਡੀ, ਉਹ ਕੰਮ ਕਰਦੀ ਹੈ, ਸਾਰਾ ਕੁਝ ਉਹ ਹੈ, ਬਹੁਤ ਵਧੀਆ ਇੱਥੇ ਮਤਲਬ ਜੰਗਲ ਬਣਿਆ, ਪੌਦੇ ਲੱਗੇ ਹੋਏ, ਸਾਰਾ ਕੁਛ।
ਤੁਸੀਂ ਵੀ ਕਰਦੇ ਰਹੇ ਸੇਵਾ?
ਅਸੀਂ ਤਾਂ ਜੀ, ਮੈਂ ਤਾਂ ਮੁੱਖ ਤੌਰ ਤੇ ਪਹਿਲਾਂ ਤਾਂ ਧੰਨਵਾਦ ਕਰਦਾ ਤੁਹਾਡੀ ਟੀਮ ਦਾ ਜੀ, ਜਿੱਥੋਂ ਤੱਕ ਸਾਡੀ ਆਵਾਜ਼ ਅੜਪਾਈ ਜੀ। ਇਹ ਜਗ੍ਹਾ ਜਿਹੜੀ ਬਾਬਾ ਭਾਈ ਭਗਤੂ ਦੀ ਹੈ ਜੀ, ਗੁਰੂ ਰਾਮਦਾਸ ਦੀ ਜਗ੍ਹਾ ਜੀ। ਬਾਬਾ ਭਾਈ ਭਗਤੂ ਚੌਥੇ ਪੁੱਤਰ ਸੀਗੇ, ਬੋਲਣ ਹੋਏ ਸੀਗੇ ਜੀ ਵੀ ਇੱਕ ਸਾਨੂੰ ਦੇ ਦਿਓ ਪੁੱਤਰ ਜੀ। ਇਹ ਜਿਹੜਾ ਚਸ਼ਮਾ ਅੰਮ੍ਰਿਤਸਰ ਦਾ ਨਿਕਲਿਆ ਸਰੋਵਰ ਦਾ ਜੀ, ਉਹ ਚਸ਼ਮਾ ਜਿਹੜਾ ਸੀ ਉਹੀ ਚਸ਼ਮਾ ਇੱਥੇ ਆ ਜੀ।
ਅੱਛਾ।
ਜਿਹੜਾ ਇਹ ਸ਼ਕਤੀ ਵਾਲੀ ਜਗ੍ਹਾ, ਇਹ ਦੋ ਥਾਈਂ ਚਸ਼ਮਾ ਨਿਕਲਿਆ, ਇੱਕ ਤਾਂ ਜੀ ਆਪਣੇ ਡੇਰਾ ਭਿਆਣਾ ਸਾਹਿਬ, ਇੱਕ ਅੰਮ੍ਰਿਤਸਰ ਜੀ।
ਅੱਛਾ।
ਇਤਿਹਾਸਕ ਜਗ੍ਹਾ ਹੈ। ਬਾਬਾ ਭਾਈ ਭਗਤੂ ਜਿਹੜੇ ਸੀ ਇਹ ਮਤਲਬ ਗਾਈਆਂ ਚਾਰਦੇ ਹੁੰਦੇ ਸੀ, ਉਹਨਾਂ ਦੀ ਭੈਣ ਸੀ ਇੱਕ, ਉਹ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਪਾਣੀ ਨਹੀਂ ਹੁੰਦਾ ਸੀਗਾ ਜੀ। ਉਹ ਪੁੱਛਦੇ ਸੀ ਵੀ ਤੇਰਾ ਭਰਾ ਬਾਬਾ ਭਾਈ ਭਗਤੂ ਗਾਈਆਂ ਚਾਰਦਾ, ਵੀ ਇਹ ਪਾਣੀ ਕਿੱਥੋਂ ਗਊਆਂ ਨੂੰ ਪਿਆਉਂਦਾ, ਵੀ ਸਾਨੂੰ ਦੱਸੋ। ਤੇ ਉਹ ਉਹਨਾਂ ਨੇ ਪੁੱਛਿਆ ਵੀ ਭੈਣ ਨੇ ਪੁੱਛ ਲਿਆ ਵੀ ਵੀਰਾ ਮੈਨੂੰ ਦੱਸ ਵੀ ਤੂੰ ਗਾਈਆਂ ਨੂੰ ਪਾਣੀ ਕਿੱਥੋਂ ਪਿਆਉਣਾ। ਉਹ ਫਿਰ ਸਾਡੇ ਪਹਿਲਾਂ ਵਾਲੇ ਜੋ ਜਿਹੜਾ ਨੀਵਾਂ ਥਾਂ ਹੁੰਦਾ ਸੀਗਾ ਜੀ, ਪਾਣੀ ਨੀਵੇਂ ਥਾਵਾਂ 'ਚ ਖੜ੍ਹਦਾ ਸੀ। ਫਿਰ ਉਹ ਬਾਬਾ ਭਾਈ ਭਗਤੂ ਕਰਨੀ ਦੇ ਮਾਲਕ ਸੀ, ਉਹਨਾਂ ਨੇ ਨਾ ਮਤਲਬ ਵੀ ਇੱਟ ਚੱਕੀ, ਇੱਟ ਚੱਕ ਕੇ ਤਾਂ ਉਹ ਪਾਣੀ ਨਦੀ ਤਾਹਾਂ ਚੜ੍ਹ ਗਈ ਤੇ ਉਹ ਗਊਆਂ ਨੇ ਪਾਣੀ ਪੀਤਾ ਜੀ ਇੱਥੋਂ। ਤੇ ਜਦੋਂ ਉਹ ਪਤਾ ਕੀਤਾ, ਮਤਲਬ ਬੁੜੀਆਂ ਨੇ ਪੁੱਛਿਆ ਵੀ ਤੂੰ ਪਾਣੀ ਦਾ ਤੌੜਾ ਲੈ ਕੇ ਆਇਆ, ਕਿੱਥੋਂ ਲੈ ਕੇ ਆਇਆ? ਉਹ ਫਿਰ ਬਾਬਾ ਭਾਈ ਭਗਤੂ ਜੀ ਕਹਿੰਦੇ ਵੀ ਤੁਹਾਨੂੰ ਦੱਸ ਤਾਂ ਦਿੰਦੇ ਹਾਂ ਅਸੀਂ ਵੀ ਤੇ ਤੁਹਾਡੇ ਤੋਂ ਰਹਿ ਨਹੀਂ ਹੋਣਾ, ਜਿਵੇਂ ਆਪਾਂ ਕਹਿੰਦੇ ਹਾਂ ਗੱਲ ਵੀ ਦੂਰ ਜਾ ਵੜੂਗੀ।
ਹਾਂ, ਤੇ ਉਹ ਉਹਨਾਂ ਨੇ ਫਿਰ ਦੱਸਿਆ ਗੱਲ ਵੀ ਬੁੜੀਆਂ ਨੇ ਆ ਕੇ ਉਹਨੇ ਦੱਸਤਾ ਭੈਣ ਨੇ ਵੀ ਮੇਰਾ ਮਤਲਬ ਉੱਥੋਂ ਪਾਣੀ ਦਾ ਤੌੜਾ ਲੈ ਕੇ ਆਇਆ। ਉਹ ਬਾਬਾ ਭਾਈ ਭਗਤੂ ਕਹਿੰਦੇ ਵੀ ਜਦੋਂ ਅਸੀਂ ਗਾਈਆਂ ਚਾਰਦੇ ਆਂ ਵੀ ਜੇ ਤੂੰ ਦੱਸਤਾ ਅਸੀਂ ਇੱਥੇ ਰਹਿਣਾ ਨਹੀਂ, ਵੀ ਲੋਪ ਹੋ ਜਾਂਗੇ। ਉਹ ਜਿੱਥੋਂ ਤੱਕ ਵੀ ਐਡਾ ਤਾਂ ਬਈ ਮੈਂ ਵਿਦਿਆਵਾਨ ਹੈ ਨਹੀਂਗਾ ਵੀ ਜਿੰਨਾ ਕੁ ਆਪਾਂ ਨੂੰ ਪਤਾ ਵੀ ਛੋਟੀ ਉਮਰ ਆਪਣੀ। ਉਹ ਫਿਰ ਬਾਬਾ ਭਾਈ ਭਗਤੂ ਜਦੋਂ ਉਹਨਾਂ ਨੇ ਦੱਸਤਾ ਪਾਣੀ ਭਰ ਲਿਆ ਤੇ ਬਾਬਾ ਭਾਈ ਭਗਤੂ ਮਤਲਬ ਲੋਪ ਹੋ ਗਏ ਇੱਥੇ ਗਾਈਆਂ ਚਾਰਦੇ ਚਾਰਦੇ ਹੀ ਮਤਲਬ ਲੋਪ ਹੋ ਗਏ। ਹੁਣ ਇਹ ਐਡੀ ਜਗ੍ਹਾ ਸ਼ਕਤੀ ਵਾਲਾ, ਜਿਵੇਂ ਅੰਮ੍ਰਿਤਸਰ ਜਾਂਦੇ ਹਾਂ ਇਸ਼ਨਾਨ ਕਰਦੇ, ਸਰਦਾ ਨਾ ਇੱਥੇ ਆਉਂਦਾ, ਚਾਹੇ ਅੰਮ੍ਰਿਤਸਰ ਆਪਾਂ ਜਾਏ, ਗੱਲ ਚੀਜ਼ ਇੱਕੋ ਹੀ ਹੈ ਜੀ।
ਹਾਂ ਬਿਲਕੁਲ।
ਤੇ ਹੁਣ ਬਾਬਾ ਪਹਿਲਾਂ ਬਾਬਾ ਧੂਣੀ ਦਾਸ ਸੇਵਾ ਕਰਾਉਂਦੇ ਸੀਗੇ, ਉਦੋਂ ਬਾਅਦ ਬਾਬਾ ਸਤਪਾਲ ਜੀ, ਹੁਣ ਜਿਹੜੀ ਬਾਬਾ ਪੂਰਨਦਾਸ ਜੀ ਜ਼ਿੰਮੇਵਾਰੀ ਆ ਉਹ ਨਿਭਾ ਰਿਹਾ। ਨਗਰ ਦਾ ਪੂਰਾ ਸਹਿਯੋਗ ਆ ਜੀ। ਬਾਕੀ ਸਿਰੇ ਬਾਬਾ ਜੀ ਦਾ ਸੁਭਾਅ ਚੰਗਾ ਜੀ, ਸਾਰਿਆਂ ਨੂੰ ਪਿਆਰ ਕਰਦੇ ਜੀ। ਤੇ ਇੰਨਾ ਕਹਿੰਦਾ ਹੋਇਆ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ।
ਹਾਂਜੀ ਬਾਈ, ਤੇ ਕੀ ਕਰਦੇ ਹੋ ਤੁਸੀਂ ਵੈਸੇ ਕੀ ਕੰਮ ਕਰਦੇ ਹੋ?
ਵੈਸੇ ਜੀ ਆਪਣਾ ਟਰਾਂਸਪੋਰਟ ਐਡਵਾਈਜ਼ਰ ਦਾ ਕੰਮ ਹੈ ਕਚਹਿਰੀ 'ਚ।
ਸੇਵਾ ਵੀ ਕਰਦੇ ਹੋ ਇੱਧਰ?
ਹਾਂਜੀ, ਜਦੋਂ ਟਾਈਮ ਮਿਲਦਾ ਉਦੋਂ ਆਉਣੇ ਆ ਜੀ ਫਿਰ, ਹਨਾ ਸਰਪੰਚ।
ਕਿਵੇਂ ਲੱਗਦਾ?
ਹਾਂਜੀ, ਬਹੁਤ ਵਧੀਆ ਲੱਗਦਾ ਜੀ ਇੱਥੇ ਆਉਣੇ ਆ ਜਦੋਂ, ਤੇ ਬਾਕੀ ਇਹਦੇ এনवायरमेंਟ ਦਾ ਦੂਜੇ ਪਾਸੇ এনवायरमेंਟ ਨਾਲ ਬਹੁਤ ਫਰਕ ਹੈ ਜੀ।
ਕਿਵੇਂ ਲੱਗਦਾ?
ਹਾਂਜੀ, ਇੱਥੇ ਹੁਣ ਆਪਾਂ ਖੜ੍ਹੇ ਹਾਂ, ਤੁਹਾਨੂੰ ਪਤਾ ਲੱਗ ਹੀ ਰਿਹਾ, ਇੰਨੀ ਕੋਈ ਗਰਮੀ ਫੀਲ ਨਹੀਂ ਹੋ ਰਹੀ। ਤੇ ਬਾਕੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਸਾਡੇ ਪਿੰਡ ਦੇ ਜਿਹੜੇ ਨੌਜਵਾਨ ਨੇ ਕਿ ਭਾਈ ਇੱਥੇ ਆਓ। ਆਪਣੇ ਕੋਲੇ ਕਹਿਣ ਦਾ ਮਤਲਬ ਨਾ ਕਈ ਬੰਦਿਆਂ ਕੋਲੋਂ ਦੇਖੋ ਜੀ, ਕਈ ਪਿੰਡਾਂ ਵਿੱਚ ਤਾਂ ਜਗ੍ਹਾ ਹੀ ਹੈ ਨਹੀਂ ਵਿਚਾਰਿਆਂ ਕੋਲ ਦਰਖਤ ਲਾਉਣ ਨੂੰ, ਦਰਖਤ ਲਾਉਣਾ ਚਾਹੁੰਦੇ ਨੇ ਉਹ, ਲੇਕਿਨ ਉਹਨਾਂ ਕੋਲ ਜਗ੍ਹਾ ਹੈ ਨਹੀਂ ਗੀ। ਸਾਡੇ ਤਾਂ ਬਾਬਾ ਭਾਈ ਭਗਤ ਦੀ ਇੰਨੀ ਕਿਰਪਾ ਗਈ, ਸਾਡੇ ਜਗ੍ਹਾ ਬਹੁਤ ਪਈ ਹੈ, ਫ੍ਰੀ ਜਗ੍ਹਾ ਵੀ ਬਹੁਤ ਪਈ ਹੈ, ਜਿਨ੍ਹਾਂ ਕੋਲ ਦਰਖਤ ਹੈ ਹੀ ਨਹੀਂ ਉੱਥੇ। ਤੇ ਉਹ ਮੈਂ ਕਹਿਣਾ ਚਾਹੁੰਦਾ ਸਾਡੇ ਪਿੰਡ ਦੇ ਨੌਜਵਾਨਾਂ ਨੂੰ ਤੇ ਜਿਹੜੇ ਹੋਰ ਵੀ ਬਜ਼ੁਰਗ ਹੈਗੇ ਕਿ ਇੱਥੇ ਆਓ, ਆਪਦੇ ਖੇਤਾਂ ਦੇ ਆਲੇ ਦੁਆਲੇ ਵੀ ਲਾਓ ਤੇ ਬਾਕੀ ਜਿੱਥੇ ਤੁਹਾਨੂੰ ਲੱਗਦਾ ਲਈ ਪਾਣੀ ਦੇ ਸਰੋਤ ਨੇੜੇ ਹੈਗੇ ਆ ਤੇ ਉੱਥੇ ਆਪਦੇ ਦਰਖਤ ਲਾਓ, ਤਾਂ ਜੋ ਆਪਣਾ ਪਿੰਡ ਨੂੰ ਆਪਾਂ ਹਰਾ ਭਰਾ ਬਣਾ ਸਕੀਏ। ਤੇ ਬਾਕੀ ਸਾਡੇ ਪਿੰਡ ਦੇ ਜਿਹੜੇ ਸਰਪੰਚ ਸਾਹਿਬ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ। ਇਹ ਤੁਸੀਂ ਦੇਖ ਹੀ ਰਹੇ ਹੋ ਪਿੱਛੇ ਸਾਰਾ ਟਰੀ, ਇਹ ਬਹੁਤ ਵਧੀਆ ਹੋਇਆ। ਹੋਰ ਵੀ ਦਰਖਤ ਲਾਏ ਵੇ ਸਾਡੇ, ਬਟ ਹਜੇ ਥੋੜ੍ਹਾ ਜਿਹਾ ਹਜੇ ਉਹ ਵਿਚਾਰੇ ਨਾ ਲੌਂਗ ਟਾਈਮ ਤੋਂ ਉਹਨਾਂ ਨੂੰ ਪਾਣੀ ਨਹੀਂ ਪਿਆ, ਤੇ ਹੁਣ ਉਹ ਪਾਣੀ ਉੱਥੇ ਪਹੁੰਚ ਗਿਆ ਤੇ ਤੁਸੀਂ ਦੇਖੋਗੇ ਨੈਕਸਟ ਟਾਈਮ ਤੁਸੀਂ ਆਏ ਜਦੋਂ ਤੇ ਉਹ ਵੀ ਬਹੁਤ ਵਧੀਆ ਹੋਣਗੇ ਦਰਖਤ।
ਠੀਕ ਹੈ, ਅੱਛਾ ਬਾਈ, ਜਦੋਂ ਹੁਣ ਤੁਸੀਂ ਦਰਖਤ ਲਾਏ, ਲਗਾਤਾਰ ਲਾ ਰਹੇ ਹੋ, ਤਾਂ ਫਿਰ ਅੱਜ ਜਿਵੇਂ ਅਸੀਂ ਆਵਾਜ਼ਾਂ ਵੀ ਸੁਣ ਰਹੇ ਹਾਂ ਮੋਰਾਂ ਦੀਆਂ, ਹੋਰ ਵੀ ਪੰਛੀ ਆਏ ਇੱਥੇ?
ਦੇਖੋ ਜੀ, ਪੰਛੀ ਮੋਰ ਤਾਂ ਜਿਹੜਾ ਹੈਗਾ, ਮੋਰ ਤਾਂ ਬਹੁਤ ਜ਼ਿਆਦਾ ਮੋਰ ਹੈ ਨਾ, ਤਿੱਤਰ ਬਹੁਤ ਜ਼ਿਆਦਾ ਹੈ ਜੀ। ਜਿਹੜੀਆਂ ਕਿ ਚਿੜੀਆਂ, ਛੋਟੀਆਂ ਚਿੜੀਆਂ ਪਹਿਲਾਂ ਆਪਣੇ ਹੁੰਦੀਆਂ ਸੀਗੀਆਂ, ਉਹ ਲੋਪ ਹੋਈਆਂ। ਮੈਨੂੰ ਇਹ ਲੱਗਦਾ ਵੀ ਜਿਹੜੀਆਂ ਇੱਕ ਘੁੱਗੀਆਂ, ਲੀਲੀ ਧੋਣ ਵਾਲੀ ਘੁੱਗੀ ਕਹਿੰਦੇ ਸੀਗੇ ਜੀ, ਉਹ ਵੀ ਇੱਥੇ ਹੈਗੀਆਂ। ਜਿਹੜੇ ਪੰਛੀ ਹੈਗੇ ਆ, ਬਹੁਤ ਜ਼ਿਆਦਾ ਪੰਛੀ ਹੈ। ਤਾਂ ਜਿਹੜਾ ਪੰਛੀਆਂ ਦਾ ਰਹਿਣ ਬਸੇਰਾ, ਆਪਾਂ ਪਿੱਛੇ ਪੌਦੇ ਆਪਣੇ ਲੱਗੇ ਹੋਏ ਆ, ਇਹਨਾਂ ਦੇ ਵਿੱਚ ਬੜਾ ਹੀ ਆਰਾਮਦਾਇਕ ਪੌਦਿਆਂ ਦੇ ਵਿੱਚ ਉਹ ਰਹਿੰਦੇ ਆ ਪੰਛੀ ਤਾਂ ਮੈਂ ਨਾ ਵੀ ਵਾਹਿਗੁਰੂ ਦੀ ਇੱਥੇ ਪਰਮਾਤਮਾ ਬਾਬੇ ਭਾਈ ਭਗਤ ਦੀ ਦੇਣ ਹੈ।
ਰਹਿੰਦੇ ਆ।
ਜਿਵੇਂ ਕਿ ਨਿੰਮ ਦਾ ਦਰਖਤ ਲੋਪ ਹੋ ਰਿਹਾ ਸੀਗਾ ਜਾਂ ਉਹ ਸੁੱਕ ਗਿਆ ਸੀ, ਜਿਵੇਂ ਆਪਾਂ ਕਹਾਂ ਤੁਹਾਨੂੰ ਪਿੱਛੇ ਕੈਮਰੇ ਰਾਹੀਂ ਤੇ ਕਿਆ ਬਾਤ ਹੈ, ਨਿੰਮ ਬਹੁਤ ਸੋਹਣਾ ਨਿੰਮ ਹੋਏ ਇੱਥੇ, ਬਹੁਤ ਸੋਹਣੇ ਨਿੰਮ ਮਤਲਬ ਇੱਥੇ ਉਹ ਚੱਲ ਰਹੇ ਨੇ। ਤਾਂ ਇਸ ਕਰਕੇ ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਦੁਬਾਰਾ ਫੇਰ ਕਰੂੰਗਾ ਮੇਰੇ ਨਗਰ ਨਿਵਾਸੀਆਂ ਨੂੰ ਤੇ ਆਸ-ਪਾਸ ਦੇ ਜਿਹੜੇ ਸੰਸਥਾਵਾਂ ਨੇ, ਤਾਂ ਉਹ ਹਰ ਆਪ ਜਿੱਥੇ ਕੋਈ ਜਗ੍ਹਾ ਹੈਗੀ ਤਾਂ ਪੌਦੇ ਜ਼ਰੂਰ ਲਾਉਣ ਜੀ।
ਬਸ ਦੋ ਚਾਰ ਗੱਲਾਂ ਟੈਕਨੀਕਲ ਹੈਗੀਆਂ। ਜਿਵੇਂ ਤੁਸੀਂ ਸਰਪੰਚ ਰਹੇ ਹੋ, ਜਿਵੇਂ ਸਰਕਾਰ ਦਾ ਕੀ ਨਜ਼ਰੀਆ ਰਿਹਾ, ਤੁਸੀਂ 5 ਸਾਲ ਸਰਪੰਚ ਰਹੇ, ਕੋਈ ਪ੍ਰੋਜੈਕਟ ਆਇਆ ਪੌਦਿਆਂ ਵਾਸਤੇ ਭਾਈ ਤੁਸੀਂ ਸਾਂਝੀਆਂ ਥਾਵਾਂ ਤੇ, ਪੰਚਾਇਤੀ ਜਗ੍ਹਾ ਤੇ ਜਾਂ ਕੋਈ ਪਿੰਡ ਦੀਆਂ ਥਾਵਾਂ ਤੇ ਤੁਸੀਂ ਕੋਈ ਪੌਦੇ ਲਾਓ, ਕੋਈ ਸਕੀਮ ਆਈ?
ਵੇਖੋ ਨਹੀਂ, ਸਾਡੇ ਕੋਲ ਤਾਂ ਇੱਦਾਂ ਦੀ ਕੋਈ ਸਕੀਮ ਨਹੀਂ ਆਈ, ਪਰ ਅਸੀਂ ਪੰਚਾਇਤ ਦੇ ਸੋਰਸ ਨਾਲ ਅਸੀਂ ਜਿਹੜੀ ਗ੍ਰਾਮ ਪੰਚਾਇਤ ਹੈਗੀ ਸਾਡੀ, ਮੇਰੀ ਜਿਹੜੀ ਟੀਮ ਸੀਗੀ ਉਹਦੇ ਸਹਿਯੋਗ ਨਾਲ ਪੌਦੇ ਲਾਏ ਅਸੀਂ। ਸਰਕਾਰ ਦਾ ਇੱਦਾਂ ਕੋਈ ਪ੍ਰੋਜੈਕਟ ਨਹੀਂ ਸੀਗਾ ਵੀ ਤੁਸੀਂ ਜਿਹੜੀ ਸਾਡੇ ਕੋਲੇ ਮਤਲਬ ਪੰਚਾਇਤੀ ਜਗ੍ਹਾ ਹੈਗੀ ਹੈਗੀਆਂ, ਅਜੇ ਵੀ ਹੈਗੀ ਹੈ, ਵੀ ਉਹ ਤੁਸੀਂ ਪੌਦੇ ਲਾਓ, ਇੱਦਾਂ ਦਾ ਕੋਈ ਫਿਲਹਾਲ ਨਹੀਂ ਸੀਗਾ। ਪਰ ਅਸੀਂ ਜਿਹੜੀ ਟੀਮ ਸਾਡੀ ਨਰੇਗਾ ਦੇ ਵਿੱਚ ਸੀਗੀ, ਉਹਨਾਂ ਨਾਲ ਅਸੀਂ ਮਤਲਬ ਇਹ ਨਰੇਗਾ ਸਾਨੂੰ ਮਿਲ ਜਾਂਦੀ ਹੈ, ਯਾਨੀ ਪੰਚਾਇਤ ਦੇ ਅੰਡਰ ਦੇ ਵਿੱਚ ਨਰੇਗਾ ਸਿਸਟਮ ਹੁੰਦਾ ਜੀ, ਤਾਂ ਉਹ ਨਰੇਗਾ ਰਾਹੀਂ ਅਸੀਂ ਇਹ ਜਿਹੜੀ ਪੌਦਿਆਂ ਨੂੰ ਸਕਸੈਸਫੁਲ ਕੀਤਾ।
ਮਤਲਬ ਤੁਸੀਂ ਨਰੇਗਾ ਕਰਮੀ ਜਿਹੜੇ ਕੰਮ ਕਰਦੇ ਆ ਭੈਣ ਵੀਰ, ਉਹਨਾਂ ਨੂੰ ਆਪਾਂ ਲਾ ਸਕਦੇ ਹਾਂ, ਸਕੀਮ 'ਚ ਹੀ ਆਉਂਦਾ ਨਰੇਗਾ ਸਕੀਮ 'ਚ, ਜੇ ਪੌਦਿਆਂ ਦੀ ਰੱਖ ਰਖਾਅ ਲਈ ਜਾਂ ਪੌਦੇ ਲਾਉਣ ਲਈ ਹੁੰਦੀ ਹੈ ਕੋਈ ਸਕੀਮ ਇੱਦਾਂ?
ਇਹ ਨਾ ਜੀ ਵੇਖੋ, ਜਿਵੇਂ ਅਸੀਂ ਕੱਚੇ ਰਾਹਾਂ ਦਾ ਕੰਮ ਕਰਾਉਣਾ ਉਹਨਾਂ ਤੋਂ, ਤੇ ਇਹ ਅਸੀਂ ਕੰਮ ਪਾਸ ਕਰਾਉਣੇ ਜੀ। ਇੱਕ ਅਸੀਂ ਗ੍ਰਾਮ ਪੰਚਾਇਤ ਦਾ ਮਤਾ ਪੈਂਦਾ ਜੀ, ਮਤਾ ਪਾ ਕੇ ਅਸੀਂ ਇਹ ਕੰਮ ਪਾਸ ਕਰਾ ਲੈਂਦੇ ਹਾਂ ਵੀ ਅਸੀਂ ਪੌਦਿਆਂ ਵਿੱਚ ਲਾਉਣਾ ਹੈ ਜਾਂ ਅਸੀਂ ਮਤਲਬ ਰਾਹ ਸਾਫ਼ ਕਰਾਉਣੇ ਆ ਗਲੀਆਂ ਨਾਲ, ਜੋ ਵੀ ਅਸੀਂ ਕੰਮ ਕਰਾਉਣਾ ਤਾਂ ਉਹ ਪਹਿਲਾਂ ਕੰਮ ਪਾਸ ਕਰਾਉਣਾ, ਫਿਰ ਉਹ ਸਾਨੂੰ ਲੇਬਰ ਮਿਲ ਜਾਂਦੀ ਹੈ।
ਅੱਛਾ, ਤੇ ਜਿਵੇਂ ਹੁਣ ਬਈ ਤੁਸੀਂ ਕਿਵੇਂ ਸੋਚਦੇ ਹੋ, ਸਰਪੰਚ ਹੁੰਦਾ ਬੰਦੇ ਦੀ ਸਮਝ ਆਮ ਲੋਕਾਂ ਨੂੰ ਵੱਧ ਜਾਂਦੀ ਹੈ ਵੀ ਲੋਕ ਅਵੇਸਲੇ ਬਹੁਤ ਆ ਵਾਤਾਵਰਨ ਨੂੰ ਲੈ ਕੇ, ਖੇਤਾਂ 'ਚੋਂ ਪੱਟ ਤੇ ਦਰਖਤ ਲੋਕਾਂ ਨੇ, ਘਰੇ ਕਹਿ ਦਿੰਦੇ ਜੀ ਇਹ ਪੱਤੇ ਡਿੱਗਦੇ ਆ, ਇਹ ਸਾਰੀਆਂ ਚੀਜ਼ਾਂ ਤੁਹਾਡੇ ਮਨ ਤੇ ਕੀ ਪ੍ਰਭਾਵ ਪੈਂਦੇ ਗੱਲਾਂ ਦੇ?
ਬਹੁਤ ਵਧੀਆ ਤੁਹਾਡਾ ਸਵਾਲ ਹੈ ਜੀ। ਮੈਂ ਇਹ ਪੌਦਿਆਂ ਪ੍ਰਤੀ ਬੜਾ ਸਿੰਸੀਅਰ ਹਾਂ ਜੀ। ਮੈਨੂੰ ਐਂ ਰਹਿੰਦਾ ਵੀ ਜੇ ਕੋਈ ਪੌਦਾ ਖੜ੍ਹਾ ਤਾਂ ਮੈਂ ਉਹਨੂੰ ਕਿਸੇ ਨਾ ਕਿਸੇ ਸੋਰਸ ਨਾਲ ਪਾਣੀ ਉਹਨੂੰ ਪਾਵਾਂ ਕਿਸੇ ਪਾਸੋਂ ਲਿਆ ਕੇ ਵੀ। ਪਰ ਪਤਾ ਹੀ ਗੱਲ, ਜਿਹੜੇ ਪਿੰਡਾਂ ਦੇ ਵਿੱਚ ਕੁਝ ਲੋਕ ਹੈਗੇ, ਤੁਹਾਡੇ ਕਹਿਣ ਦਾ ਮਤਲਬ ਵੀ ਉਹ ਕਹਿੰਦੇ ਆ ਵੀ ਬਹੁਤ ਪੌਦੇ ਆ, ਉਹੀ ਲੱਗਦਾ ਹੈ, ਕਿਉਂਕਿ ਇਹਦੇ ਜਿਹੜੀਆਂ ਸਰਕਾਰਾਂ ਦੇ ਸਿਸਟਮ ਹੈ ਜਾਂ ਸਰਕਾਰਾਂ ਜਿਵੇਂ ਬਣਾਉਂਦੀਆਂ ਸੜਕਾਂ ਵਗੈਰਾ ਬਣਾਉਂਦੀਆਂ ਹਨਾ, ਉਹ ਪੱਟੇ ਜਾ ਰਹੇ ਆ। ਪਤਾ ਨਹੀਂ ਲੋਕ ਕਿਉਂ ਨਹੀਂ ਉਹਨੂੰ ਐਂ ਕਰ ਰਹੇ ਵੀ ਯਾਰ ਪੱਟੇ ਜਾ ਰਹੇ ਆ ਪਲਾਈਏ, ਜਾਂ ਸਰਕਾਰਾਂ 'ਤੇ ਵੀ ਕੋਈ ਨਾ ਕੋਈ ਇੱਦਾਂ ਦਾ ਪ੍ਰੈਸ਼ਰ ਹੋਰ ਤਾਂ ਕਰ ਗਿਆ ਆਪਾਂ ਨੂੰ। ਜਿਹੜੀਆਂ ਕਿਸਾਨ ਯੂਨੀਅਨ ਆ, ਮੈਂ ਉਹਨੂੰ ਵੀ ਬੇਨਤੀ ਕਰੂੰਗਾ ਵੀ ਆਪਦੀ ਜਿਹੜੀ ਟੀਮ ਹੈਗੀ ਹੈ ਤਾਂ ਉਹਨਾਂ ਨੂੰ ਕਹੋ ਜੀ ਜਿੰਨੇ ਵੱਧ ਤੋਂ ਵੱਧ ਇਹ ਵੀ ਸਹਿਯੋਗ ਕਰਨ। ਇਹ ਹੈ।
ਚਲੋ ਧੰਨਵਾਦ ਜੀ।
ਹਾਂ, ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਜੀ।
ਅਸੀਂ ਗੱਲਬਾਤ ਕਰ ਰਹੇ ਸੀਗੇ Gobindpura Harrangpura ਦੇ ਸਰਪੰਚ ਨਵਤੇਜ ਸਿੰਘ ਤੇ ਉਹਨਾਂ ਦੀ ਟੀਮ ਲਗਾਤਾਰ ਜੋ ਝਿਰੀ ਹੈ ਬਾਬਾ ਭਗਤੂ ਜੀ, ਲੰਬਾ ਜਿਹੜਾ ਚੌੜਾ ਰਕਬਾ ਹੈਗਾ, ਕੋਈ ਮਿੰਤੀ ਨਹੀਂ, ਤਾਂ ਉਹਦੇ 'ਚ ਹੋਰ ਦਰਖਤ ਜਿੱਥੇ ਪੁਰਾਣੇ ਲੱਗੇ ਸੀ ਤੇ ਹੁਣ ਇਹਨਾਂ ਦੀ ਟੀਮ ਪਿਛਲੇ 4-5 ਸਾਲਾਂ ਤੋਂ 5.5 ਸਾਲਾਂ ਸਰਪੰਚ ਸਾਹਿਬ ਕਹਿ ਰਹੇ ਆ ਵੀ ਅਸੀਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਦਰਖਤ ਲਾ ਰਹੇ ਆ ਤਾਂ ਜੋ ਜਿਹੜੀ ਵਾਤਾਵਰਨ ਦੀ ਸ਼ੁੱਧਤਾ ਬਣੀ ਰਹੇ, ਤੇ ਸਾਰੇ ਲੋਕਾਂ ਨੂੰ ਵੀ ਇਹੀ ਅਪੀਲ ਆ ਸਾਡੇ ਮਾਧਿਅਮ ਰਾਹੀਂ ਵੀ ਤੇ ਵਾਤਾਵਰਨ ਨੂੰ ਬਚਾਉਣ ਦੇ ਲਈ ਆਪਣਾ ਬਣਦਾ ਸਹਿਯੋਗ ਪਾਉਣਾ ਚਾਹੀਦਾ। ਧੰਨਵਾਦ।